Sinder Kharoud vlogs channel ਤੇ ਦੇਖ ਰਹੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਜਿਹੜੇ ਆਪਣੇ ਚੈਨਲ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ। ਅੱਜ ਗੱਲ ਕਰਨ ਲੱਗੇ ਜੀ ਆਪਾਂ ਗੰਨੇ ਦੇ ਉੱਪਰ ਸਪਰੇਅ ਬਾਰੇ, ਕਬਾੜ ਦੀ ਸਪਰੇਅ ਬਾਰੇ ਜੀ, ਵੀ ਕਿਹੜੀ ਸਪਰੇਅ ਵਰਤੀ ਜੀ ਆਪਾਂ ਤਾਂ ਕਿ ਆਪਣੇ ਗੰਨੇ ਦਾ ਨੁਕਸਾਨ ਨਾ ਹੋਵੇ ਜੀ। ਕਿੰਨੀ ਸਪਰੇਅ ਵਰਤਣੀ ਆਪਾਂ ਨੇ, ਕਿਹੜੀ ਸਪਰੇਅ ਕਦੋਂ ਵਰਤੀਏ, ਕਿਉਂਕਿ ਵਿੱਚ ਬਹੁਤ ਸਾਰੇ ਕਿਸਾਨ ਭਰਾ ਨੂੰ ਇਹ ਡਰ ਰਹਿੰਦਾ ਜੀ ਆਪਣੇ ਜੇ ਸਪਰੇਅ ਕਰਦੇ ਆਪਣੇ ਗੰਨੇ ਦੇ ਝਾੜ ਦਾ ਅਸਰ ਪੈ ਜਾਊਗਾ ਜੀ, ਜਾਂ ਆਪਣਾ ਗੰਨੇ ਨੂੰ ਖਰਾਬ ਕਰੂਗੀ ਸਪਰੇਅ। ਇੱਦਾਂ ਦਾ ਵੀਰੇ ਕੁਛ ਵੀ ਨਹੀਂ ਹੁੰਦਾ। ਆਪਾਂ ਨੂੰ ਘੱਟੋ ਘੱਟ ਚਾਰ ਤੋਂ ਪੰਜ ਸਾਲ ਹੋ ਗਏ ਗੰਨੇ ਦੇ ਉੱਪਰ ਸਪਰੇਅ ਕਰਦਿਆਂ ਨੂੰ ਜੀ, ਅਤੇ ਆਪਣਾ ਸਪਰੇਅ ਨਾਲ ਕੋਈ ਝਾੜ 'ਤੇ ਅਸਰ ਨਹੀਂ ਪੈਂਦਾ ਵੀਰੇ। ਗਡਾਈ ਵਾਂਗ ਸਪਰੇਅ ਲੱਗਦੀ ਹੈ ਜੀ। ਪਰ ਇਹਦੇ ਵਿੱਚ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਜੀ ਅੱਜ। ਜਿਹੜੀਆਂ ਆਪਾਂ ਗੱਲਾਂ ਦਾ ਧਿਆਨ ਰੱਖਦੇ ਹਾਂ, ਹੁਣ ਚਾਰ ਪੰਜ ਚਾਰ ਤੋਂ ਪੰਜ ਸਾਲ ਹੋ ਗਏ ਜੀ ਆਪਾਂ ਨੂੰ ਸਪਰੇਅ ਕਰਦੇ ਨੂੰ, ਅਤੇ ਬਹੁਤ ਵਧੀਆ ਗੰਨਾ ਝਾੜ ਦਿੰਦਾ ਵੀਰੇ, ਅਤੇ ਗੜਾਈ ਵਾਂਗ ਸਪਰੇਅ ਕੰਮ ਕਰਦੀ ਆ। ਕਿਉਂਕਿ ਹੁਣ ਲੇਬਰ ਦੀ ਬਹੁਤ ਸ਼ੋਰਟ ਰਹਿਣ ਲੱਗ ਗਈ ਜੀ। ਲੇਬਰ ਦੀ ਸ਼ੋਰਟ ਕਾਰਨ ਵੀਰੇ ਤਾਂ ਆਪਾਂ ਬੈਸਟ ਆਪਸ਼ਨ ਸਰਵੇ ਸਪਰੇਅ ਹੀ ਰੱਖਿਆ, ਕਿਉਂਕਿ ਇਹਦੇ ਵਿੱਚ ਵੀਰੇ ਹੁਣ ਗੰਨੇ ਦੇ ਵਿੱਚ ਤਰਫ ਟਰੈਕਟਰ ਵੀ ਫੇਰਦੇ ਹਾਂ, ਤਰਫਾਲੀ ਨਾਲ ਗੁਡਾਈ ਕਰਦੇ ਜਾਂ ਰੋਟਾਵੀਟਰ ਵੀ ਫੇਰ ਦਿੰਦੇ ਹਾਂ। ਉਹ ਵੀਰੇ ਚਲੋ ਆਪਣਾ ਆਪਣੀ ਹਰੇਕ ਦੀ ਸੋਚ ਆ ਵੀ ਜਿਹਨੂੰ ਜਿੱਦਾਂ ਸਹੀ ਲੱਗਦਾ, ਪਰ ਆਪਾਂ ਨੂੰ ਵੀਰੇ ਸਪਰੇਅ ਲੱਗਿਆ, ਆਪਣੇ ਲਵੇ ਹਲ ਵੀ ਹੈਗੇ ਨੇ ਟਰੈਕਟਰ ਵਾਲੇ ਵੀ ਗੰਨੇ 'ਚ ਫੇਰਨ ਵਾਸਤੇ। ਪਰ ਜਿਵੇਂ ਹੁਣ ਆਪਣਾ ਗੰਨਾ ਅਠਾਈ ਇੰਚ 'ਤੇ ਆ, ਅਠਾਈ ਇੰਚ 'ਤੇ ਹੋਣ ਕਰਕੇ ਨਾ ਇਹਦੇ ਵਿੱਚ ਜਦੋਂ ਆਪਾਂ ਟਰੈਕਟਰ ਫੇਰਦੇ ਹਾਂ, ਕਈ ਵਾਰ ਇਹਦੇ ਵਿੱਚ ਨਾ ਜਿਹੜਾ ਗੰਨਾ ਹੁੰਦਾ ਵੀਰੇ ਉਹ ਪੱਟਿਆ ਜਾਂਦਾ, ਜਿਹਦੇ ਨਾਲ ਕਿ ਆਪਣਾ ਨੁਕਸਾਨ ਹੁੰਦਾ ਇਹਦੇ ਨਾਲ ਵੀਰੇ। ਉਹ ਵੀਰੇ ਫਾਇਦਾ ਟਰੈਕਟਰ ਵਾਲੇ ਚਾਰ ਫੁੱਟ 'ਤੇ, ਜਿਹੜਾ ਗੰਨਾ ਆਪਾਂ ਚਾਰ ਫੁੱਟ 'ਤੇ ਬੀਜਦੇ ਹਾਂ, ਉਹਦੇ ਵਿੱਚ ਉੱਦਾਂ ਦੀ ਛੋਟਾ ਰੋਟਾਵੇਟਰ ਮਿਲ ਜਾਂਦਾ, ਛੋਟਾ ਟਰੈਕਟਰ ਨਾਲ ਗੁਡਾਈ ਹੋ ਜਾਂਦੀ ਆ, ਹਲ ਵੀ ਫਿਰ ਉਹ ਬਹੁਤ ਵਧੀਆ, ਜਾਣੀ ਕਿ ਚਾਰ ਫੁੱਟ ਵਾਲਾ ਟਰੈਕਟਰ ਫੇਰਨ ਵਾਸਤੇ। ਜਿੱਥੋਂ ਤੱਕ ਆਪਾਂ ਨੂੰ ਸਹੀ ਲੱਗਿਆ ਵੀਰੇ, ਆਪਾਂ ਨੂੰ ਤਾਂ ਸਪਰ ਸਹੀ ਵੀ ਸਪਰੇਅ ਹੀ ਲੱਗੀ ਆ। ਅਤੇ ਸਪਰੇਅ ਆਪਾਂ ਕਿਵੇਂ ਕਰਨੀ ਹੈ ਵੀਰੇ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ। ਜੁੜੇ ਰਹੋ ਜੀ ਆਪਣੀ ਵੀਡੀਓ ਨਾਲ। ਅਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲਾਂ ਆਪਣੀ ਜਿਹੜੀ ਗੱਲ ਦਾ ਧਿਆਨ ਰੱਖਣਾ ਉਹ ਹੈਗਾ ਜੀ ਆਪਣੀ ਵੀ ਇਹਦੇ ਵਿੱਚ ਜਿਹੜੀ ਗੰਨੇ ਦੇ ਵਿੱਚ ਗਿੱਲ ਹੋਣੀ ਬਹੁਤ ਜ਼ਰੂਰੀ ਆ, ਵੀ ਐਂ ਖੁਸ਼ਕ ਜਿਹੀ ਨਾ ਹੋਵੇ, ਵਧੀਆ ਗਿੱਲ ਹੋਵੇ ਗੰਨੇ ਦੇ ਵਿੱਚ। ਨੰਬਰ ਦੋ 'ਤੇ ਜੀ ਆਪਣੇ ਪਾਣੀ ਵੱਧ ਲਾਉਣਾ। ਜਦੋਂ ਸਪਰੇਅ ਕਰਨੀ ਆ, ਇਹ ਨਾ ਦੇਖੋ ਵੀ ਆਪਣੇ ਵੀ ਪੰਜ ਸੱਤ ਕੁ ਪੰਪ ਕੱਢਣੇ ਨੇ, ਨਾ, ਘੱਟੋ ਘੱਟ ਵੀਰੇ ਬਾਰਾਂ ਤੋਂ ਪੰਦਰਾਂ ਪੰਪ ਪੱਚੀ ਲੀਟਰ ਵਾਲੇ ਲਾਉਣੇ ਹੀ ਲਾਉਣੇ ਨੇ ਇੱਕ ਏਕੜ ਦੇ, ਇੱਕ ਕਿੱਲੇ ਦੇ ਵਿੱਚ। ਅਤੇ ਇਹਨਾਂ ਦੀ ਬਾਰਾਂ ਤੋਂ ਪੰਦਰਾਂ ਪੰਪ ਲਾਉਣੇ ਨੇ। ਅਤੇ ਨੰਬਰ ਤਿੰਨ 'ਤੇ ਵੀਰੇ ਜਿਹੜੀ ਆਪਾਂ ਸਪਰੇਅ ਕਰਨੀ ਆ, ਜਦੋਂ ਸਪਰੇਅ ਕਰਨ ਤੋਂ ਬਾਅਦ ਘੱਟੋ ਘੱਟ ਅੱਠ ਤੋਂ ਦਸ ਦਿਨ ਆਪਾਂ ਨੇ ਵੀਰੇ ਪਾਣੀ ਨਹੀਂ ਦੇਣਾ ਗੰਨੇ ਨੂੰ, ਵੀ ਪੂਰਾ ਸੁਕਾਉਣਾ ਜਾਣੀ ਕਿ। ਅਤੇ ਨੰਬਰ ਚਾਰ 'ਤੇ ਵੀਰੇ ਜੇ ਆਪਣਾ ਹੋ ਸਕਦਾ ਜਿਹੜਾ ਕਬਾੜ ਆਪਣਾ ਜਦੋਂ ਛੋਟਾ ਹੀ ਕਬਾੜ ਹੁੰਦਾ ਉਸ ਟਾਈਮ ਸਪਰੇਅ ਹੋ ਜੇ ਤਾਂ ਸਭ ਤੋਂ ਵਧੀਆ ਵੀਰੇ, ਕਿਉਂਕਿ ਜੇ ਆਪਾਂ ਇੱਕ ਵਾਰ ਸਪਰੇਅ ਕਰ ਦਿੰਦੇ ਹਾਂ ਤਾਂ ਇਹ ਵੀਰੇ ਸਪਰੇਅ ਦਾ ਰਿਜ਼ਲਟ ਐ ਮੰਨ ਲਓ ਵੀ ਜੇ ਵਧੀਆ ਰਿਜ਼ਲਟ ਆਪਣੀ ਵਧੀਆ ਸਪਰੇਅ ਹੋ ਕੇ ਵਧੀਆ ਰਿਜ਼ਲਟ ਮਿਲਦਾ ਤਾਂ ਆਪਾਂ ਨੂੰ ਇੱਕ ਮਹੀਨਾ ਵੀਰੇ ਗੰਨੇ ਦੇ ਵਿੱਚ ਦੇਖਣ ਦੀ ਲੋੜ ਨਹੀਂ ਕਬਾੜ ਦੀ ਲਗਭਗ। ਤਾਂ ਵੀਰੇ ਫਿਰ ਗੰਨਾ ਸਮਝ ਲਓ ਆਪਣਾ ਗੰਨਾ ਆਪਣਾ ਪਲੇ ਜਾਂਦਾ ਵੀਰੇ ਜ਼ਿਆਦਾਤਰ, ਆਪਣਾ ਕਬਾੜ ਹੋਣਾ ਜਾਂ ਨੂੰ ਗੰਨੇ ਨੇ ਵੀਰੇ ਆਪਣੇ ਨੇ ਬਹੁਤ ਜਾਣੀ ਕਿ ਹਾਈਟ ਕਰ ਜਾਣੀ ਆ ਗੰਨੇ ਨੇ ਵਧੀਆ। ਤਾਂ ਆਪਣੇ ਵੀਰੇ ਸਭ ਤੋਂ ਪਹਿਲਾਂ ਜਿਹੜੀ ਗੱਲ ਸਪਰੇਅ ਆ, ਲੋਡਸ ਲੈਣੀ ਆ ਜਾਂ ਟੇਂਜਰ ਆ, ਇਹਨਾਂ 'ਚੋਂ ਵਧੀਆ ਕੰਪਨੀ ਦਾ ਆਪਾਂ ਸਾਲਟ ਵੀ ਲੈ ਸਕਦੇ ਹਾਂ ਵੀਰੇ। ਨੰਬਰ ਦੋ 'ਤੇ ਵੀਰੇ ਆਪਾਂ ਨੇ ਲੈਣੀ ਆ ਵੀਰੇ ਸਨਕੋਰ, ਨੰਬਰ ਤਿੰਨ 'ਤੇ ਐਟਰਾਜੀਨ, ਨੰਬਰ ਚਾਰ 'ਤੇ ਟੂ ਫੋਰ ਡੀ। ਅਤੇ ਇਹਨਾਂ ਦੀ ਕਿੰਨੀ ਕਿੰਨੀ ਮਾਤਰਾ ਪਾਉਣੀ ਉਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ। ਉਦੋਂ ਪਹਿਲਾਂ ਹੁਣ ਆਹ ਮੁੱਢਾ ਗੰਨਾ ਵੀਰੇ ਆਪਣਾ ਤੀਜੇ ਸਾਲ ਦਾ ਗੰਨਾ ਜੀ ਇਹ ਆਪਣਾ ਮੁੱਢਾ, ਇਹਨੂੰ ਕਰੋ ਚੈੱਕ। ਇਹਦੇ ਵਿੱਚ ਆਪਣੇ ਕਬਾੜ ਵਾਲੀ ਸਪਰੇਅ ਕਰੀ ਤੀ ਜੀ, ਇਹਦੇ ਵਿੱਚ ਕੋਈ ਗੁਡਾਈ ਨਹੀਂ ਕਰੀ, ਕੋਈ ਟਰੈਕਟਰ ਨਹੀਂ ਫੇਰਿਆ। ਅਤੇ ਗੰਨੇ ਨੂੰ ਦੱਸੋ ਵੀਰੇ ਕੋਈ ਧੱਕਾ ਜਾਂ ਵਗੈਰਾ ਕੋਈ ਵੀ ਨੁਕਸਾਨ ਕਰਿਆ ਵਾ ਹੋਵੇ। ਇਹਦੇ ਵਿੱਚ ਆਪਾਂ ਨੂੰ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਸਪਰੇਅ ਕਰੀ ਨੂੰ ਵੀਰੇ। ਸਪਰੇਅ ਤੋਂ ਬਾਅਦ ਆਹ ਗੰਨੇ ਜੀ ਆਪਣੇ ਬਸ ਇਹਦੇ ਵਿੱਚ ਕਸੌਲੀ ਘੁਮਾ ਦਿੱਤੀ, ਤਿੰਨ ਤੋਂ ਚਾਰ ਬੰਦੇ ਲਾ ਲਏ ਤੇ ਅੱਧਾ ਘੰਟੇ ਦੇ ਵਿੱਚ ਆਪਣਾ ਵੀਰੇ ਕਿੱਲਾ ਤੀ, ਕਿਉਂਕਿ ਸਪਰੇਅ ਵੀਰੇ ਸੌ ਦੇ ਵਿੱਚੋਂ ਨੱਬੇ ਜਾਂ ਪਚਾਨਵੇਂ ਪਰਸੈਂਟ ਆਪਣਾ ਰਿਜ਼ਲਟ ਦਿੰਦੀ ਆ ਜੇ ਆਪਾਂ ਵਧੀਆ ਤਰੀਕੇ ਨਾਲ ਸਪਰੇਅ ਕਰਦੇ ਹਾਂ। ਉਹ ਵੀ ਆਪਣਾ ਅੱਗੇ ਮੁੱਢਾ ਗੰਨਾ ਜੀ, ਉਹ ਦੂਏ ਸਾਲ ਦਾ ਗੰਨਾ ਮੁੱਢਾ। ਅਤੇ ਹੁਣ ਜਿਹੜਾ ਦਵਾਈਆਂ ਦਾ ਘੋਲ ਕਰਨਾ ਉਹ ਕਿਵੇਂ ਕਰਨਾ? ਨੰਬਰ ਵਨ 'ਤੇ ਵੀਰੇ ਜਿਹੜੀ ਤਾਂ ਆਪਣੇ ਲਾਊਡਸ ਆ ਜਾਂ ਟੈਂਜਰ ਆ, ਉਹ ਤਾਂ ਲੈਣਾ ਵੀਰੇ ਇੱਕ ਡੱਬਾ ਕਿੱਲੇ ਦੇ ਹਿਸਾਬ ਨਾਲ। ਅਤੇ ਜਿਹੜੀ ਸਨਕੋਰ ਆ ਵੀਰੇ ਉਹ ਲੈਣੀ ਜੀ ਆਪਾਂ ਨੇ ਦੋ ਸੌ ਢਾਈ ਸੌ ਗ੍ਰਾਮ। ਜਿਹੜੀ ਵੀਰੇ ਟੂ ਫੋਰ ਡੀ ਆ ਉਹ ਲੈਣੀ ਆਪਾਂ ਨੇ ਤਿੰਨ ਸੌ ਲੈ ਕੇ ਚਾਰ ਸੌ ਐਮ ਐਲ। ਅਤੇ ਐਟਰਾਜੀਨ ਵੀਰੇ ਆਪਾਂ ਅੱਧੀ ਕਿਲੋ ਵੀ ਪਾ ਸਕਦੇ, ਕਿਲੋ ਵੀ ਪਾ ਸਕਦੇ। ਹੁਣ ਇਹਨਾਂ ਦਾ ਘੋਲ ਕਿਵੇਂ ਕਰਨਾ? ਜਿਹੜੀ ਤਾਂ ਲੋਡਸ ਆ ਜਾਂ ਟੈਂਜਰ ਆਪਾਂ ਵਰਤ ਰਹੇ ਹਾਂ, ਉਹ ਵੀਰੇ ਇੱਕ ਅਲੱਗ ਘੋਲ ਕਰ ਲੈਣਾ। ਜਿਹੜੀ ਸਨਕੋਰ ਔਰ ਐਟਰਾਜੀਨ ਆ, ਉਹਨਾਂ ਦੋਨਾਂ ਦਵਾਈਆਂ ਦਾ ਇੱਕ ਘੋਲ ਕਰ ਲੈਣਾ। ਅਤੇ ਜਿਹੜੀ ਟੂ ਫੋਰ ਡੀ ਆ ਵੀਰੇ, ਉਹ ਤਾਂ ਆਪਾਂ ਪੰਪਾਂ ਦੇ ਹਿਸਾਬ ਨਾਲ ਜਿੰਨੇ ਆਪਾਂ ਢੋਲੇ ਲਾਉਣੇ ਨੇ, ਬਾਰਾਂ, ਚੌਦਾਂ, ਪੰਦਰਾਂ, ਜਿੰਨੇ ਵੀ ਲਾਉਣੇ, ਅਠਾਰਾਂ ਵੀ, ਉਹ ਹਿਸਾਬ ਨਾਲ ਆਪਾਂ ਪੰਪਾਂ 'ਚ ਪਾ ਪੈਮਾਨੇ ਨਾਲ ਮਿਣ ਕੇ ਪਾਈ ਜਾਵਾਂਗੇ ਜੀ, ਕਿਉਂਕਿ ਉਹਦਾ ਲਿਕੁਇਡ ਹੁੰਦੀ ਆ। ਅਤੇ ਇਹਨਾਂ ਦਵਾਈਆਂ ਦਾ ਘੋਲ ਕਰਨਾ ਇੱਕ ਵਾਰ ਦੁਬਾਰਾ ਦੱਸ ਦੇਣਾ ਤੁਹਾਨੂੰ ਵੀ ਜਿਹੜੀ ਤਾਂ ਸਨਕੋਰ ਔਰ ਐਟਰਾਜੀਨ ਆ, ਇਹਨਾਂ ਦੋਨਾਂ ਦਵਾਈਆਂ ਦਾ ਇੱਕ ਘੋਲ ਕਰ ਲਓ ਇਕੱਠਾ। ਅਤੇ ਜਿਹੜੀ ਲਾਊਡਸ ਆ ਜਾਂ ਟੈਂਜਰ ਆ, ਉਹਦਾ ਵੀਰੇ ਇੱਕ ਘੋਲ ਹੋ ਜਾਣਾ। ਉਹਦੇ ਸਟਿੱਕਰ ਜਿਹਾ ਹੁੰਦਾ, ਇੱਕ ਦਵਾਈ ਹੁੰਦੀ ਆ, ਦੋਨਾਂ ਦਾ ਘੋਲ ਇਕੱਠਾ ਹੋ ਜਾਂਦਾ ਦੋਹੇ ਦਵਾਈਆਂ ਦਾ, ਅਤੇ ਸਨਕੋਰ ਔਰ ਐਟਰਾਜੀਨ ਦਾ ਇਕੱਠਾ ਹੋ ਜਾਂਦਾ। ਅਤੇ ਜਿਹੜੀ ਟੂ ਫੋਰ ਡੀ ਉਹ ਆਪਾਂ ਪੰਪਾਂ ਦੇ ਵਿੱਚ ਬਾਅਦ 'ਚ ਪਾ ਸਕਦੇ ਹਾਂ। ਅਤੇ ਉਸ ਤੋਂ ਬਾਅਦ ਹੀ ਆਪਾਂ ਨੇ ਕਰਨੀ ਆ ਸਪਰੇਅ ਤਿੰਨੇ ਚਾਰੇ ਦਵਾਈਆਂ ਚਾਰੇ ਦਵਾਈਆਂ ਨੂੰ ਮਿਲਾ ਕੇ ਜੀ। ਅਤੇ ਵੀਰੇ ਫੇਰ ਤੁਸੀਂ ਦੇਖਿਓ ਅਤੇ ਦੱਸਿਓ ਵੀ ਆਪਾਂ ਨੂੰ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣਗੇ ਜੇ ਤੁਸੀਂ ਵਧੀਆ ਤਰੀਕੇ ਨਾਲ ਸਪਰੇਅ ਕਰੋਗੇ ਜੀ। ਘੱਟੋ ਘੱਟ ਵੀਰੇ ਪੰਦਰਾਂ ਢੋਲਿਆਂ ਦਾ ਲਾਇਓ ਅਤੇ ਵਧੀਆ ਰਿਜ਼ਲਟ ਮਿਲਣਗੇ ਵੀਰੇ, ਐਨ ਵਧੀਆ, ਕੋਈ ਜਾਣੀ ਕਿ ਫਾਂਟ ਨਾ ਛੱਡਿਓ, ਵੀ ਵਧੀਆ ਤਰੀਕੇ ਨਾਲ ਕਰਿਓ। ਆਹ ਦੇਖੋ ਆਪਾਂ ਇਹਦੇ ਵਿੱਚ ਸਪਰੇਅ ਕਰੀ ਤੀ ਜੀ, ਕਰੋ ਚੈੱਕ, ਗੰਨੇ ਦੇ ਵਿੱਚ ਸਾਰਾ ਕਬਾੜ ਸਪਰੇਅ ਨੇ ਚੱਕਿਆ ਪਿਆ ਜੀ, ਐਨ ਫੁੱਕਿਆ ਪਿਆ ਜੀ ਕਬਾੜ ਸਾਰਾ। ਦੇਖੋ ਜੀ, ਕਰੋ ਚੈੱਕ।
ਐਨ ਗੰਨਾ ਵੀਰੇ ਚਮਕ ਰਿਹਾ ਪੂਰਾ ਵਧੀਆ। ਇਹ ਵੀਰੇ ਸਪਰੇਅ ਕਰੀ ਵੀ ਆਪਣਾ ਕਣਕ ਵਾਲਾ ਗੰਨਾ ਜੀ ਇਹ। ਇਹਦੇ ਵਿੱਚ ਕੋਈ ਆਪਾਂ ਨੇ ਤਰਫਾਲੀ ਨਹੀਂ ਫੇਰੀ, ਕੋਈ ਗੰਨੇ ਦੇ ਵਿੱਚ ਆਪਾਂ ਰੋਟਾਵੀਟਰ ਨਹੀਂ ਫੇਰਿਆ, ਗੁਡਾਈ ਨਹੀਂ ਕਰੀ ਵੀ। ਅਤੇ ਗੰਨਾ ਚੈੱਕ ਕਰੋ ਜੀ ਤੁਸੀਂ ਆਪਣਾ ਕਬਾੜ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਵੀਰੇ, ਕਿਉਂਕਿ ਹੁਣ ਕਈ ਵਾਰ ਲੇਬਰ ਮਿਲਦੀ ਨਹੀਂ ਵੀਰੇ, ਲੇਬਰ ਦੀ ਘਾਟ ਕਾਰਨ ਆਪਣੇ ਗੰਨੇ 'ਚ ਕਬਾੜ ਹੋ ਜਾਂਦਾ। ਆਪਾਂ ਕਈ ਜਣੇ ਵੀ ਸਪਰੇਅ ਕਰਨੀ ਨਹੀਂ, ਸਪਰੇਅ ਝਾੜ ਘਟਾਊ ਜੀ ਆਪਣਾ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਤੁਸੀਂ ਕਰਕੇ ਦੇਖੋ ਵੀਰੇ ਇੱਕ ਇੱਦਾਂ ਆਪਣੇ ਤਰੀਕੇ ਨਾਲ, ਬਹੁਤ ਵਧੀਆ ਰਿਜ਼ਲਟ ਦੂਗੀ ਜੀ ਸਪਰੇਅ। ਅਤੇ ਅਗਲੀ ਵੀਡੀਓ ਦੇ ਵਿੱਚ ਕਰਾਂਗੇ ਜੀ ਆਪਾਂ ਤੁਹਾਡੇ ਨਾਲ ਗੰਨੇ ਦੀ ਜਿਹੜੀ ਗੋਭ ਦੀ ਸੁੰਡੀ ਆ, ਕੀੜੀ ਅਤੇ ਗੋਭ ਦੀ ਸੁੰਡੀ ਬਾਰੇ ਆਪਾਂ ਕਿਹੜੀ ਸਪਰੇਅ ਵਰਤੀ, ਕਿਵੇਂ ਕਰਨੀ ਹੈ ਜੀ ਉਹ ਸਪਰੇਅ, ਜਾਂ ਇਹ ਤੋਂ ਬਿਨਾਂ ਕੋਈ ਹੋਰ ਸਪਰੇਅ ਆਪਾਂ ਦਾਣੇਦਾਰ ਦਵਾਈ ਵਰਤ ਸਕਦੇ ਹਾਂ, ਕਿਵੇਂ ਕਰੀਏ, ਉਹ ਤੁਹਾਨੂੰ ਸਾਰੀ ਅਗਲੀ ਵੀਡੀਓ 'ਚ ਵੀ ਦੱਸਾਂਗੇ। ਅਤੇ ਬਣੇ ਰਹੋ ਜੀ ਆਪਣੀ ਚੈਨਲ ਦੇ ਨਾਲ। ਇੱਕ ਵੀਰੇ ਬੇਨਤੀ ਹੈ ਜੀ, ਚੈਨਲ ਨੂੰ ਵੀਰੇ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿਹੜਾ ਜਿਹੜਾ ਆਪਣੀ ਵੀਡੀਓ ਨੂੰ ਦੇਖ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਆਪਾਂ ਇੱਦਾਂ ਦੇ ਵਧੀਆ ਨੌਲੇਜ ਵਾਲੀਆਂ ਵੀਡੀਓ ਜਾਂ ਬਲੌਗਸ ਹੁੰਦੇ ਨੇ ਜਾਂ ਆਪਾਂ ਵਧੀਆ ਖੇਤੀ ਦੇ ਰਿਲੇਟਡ ਵੀਡੀਓ ਪਾਏ ਕਰਾਂਗੇ ਜੀ। ਅਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟਾਂ 'ਚ ਆਪਾਂ ਨੂੰ ਜ਼ਰੂਰ ਦੱਸਿਓ ਵੀਰੇ। ਇੱਕ ਦੁਬਾਰਾ ਫੇਰ ਆਪਾਂ ਬੇਨਤੀ ਕਰਦੇ ਹਾਂ, ਜਿਹੜਾ ਜਿਹੜਾ ਆਪਣੇ ਚੈਨਲ ਨੂੰ ਵੀਡੀਓ ਦੇਖ ਰਿਹਾ ਆਪਣੇ ਚੈਨਲ 'ਤੇ, ਉਹ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਵਧੀਆ ਲੱਗੀ ਜੀ, ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ ਜੀ। ਮਿਲਦੇ ਜੀ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ।